ਜ਼ਿੰਦਗੀ ਦਾ ਸਭ ਤੋਂ ਵੱਡਾ ਗੁਰੂ ਸਮਾਂ ਹੁੰਦਾ ਹੈ, ਕਿਉਂਕਿ ਜੋ ਸਮਾਂ ਸਿਖਾਉਂਦਾ ਹੈ ਉਹ ਕੋਈ ਹੋਰ ਨਹੀਂ ਸਿਖਾ ਸਕਦਾ, ਮੇਰਾ ਤਾਂ ਇਹ ਮੰਨਣਾ ਹੈ। ਤਾਂ ਕਿਉਂ ਨਾ ਜੀ ਆਪਣੇ ਸਮੇਂ ਦੀ ਆਪਾਂ ਪੂਰੀ ਤਰ੍ਹਾਂ ਲਗਾਮ ਕੱਸ ਕੇ ਜੀ ਚੰਗੀ ਤਰ੍ਹਾਂ ਵਰਤੀਏ, ਕਿਉਂਕਿ ਜੇ ਸਮਾਂ ਇੱਕ ਵਾਰੀ ਬਰਬਾਦ ਕੀਤਾ ਹੋਇਆ ਮੁੜ ਕੇ ਨਹੀਂ ਆਉਂਦਾ। ਅਤੇ ਅੱਜ ਜੀ ਇਹੀ ਮੌਕੇ ਨੂੰ ਸੰਭਾਲਦੇ ਹੋਏ ਅੱਜ ਆਪਾਂ ਕਰਤਾ ਸੀਗਾ ਤੰਦੂਰੀ ਰੋਟੀਆਂ ਦਾ ਕੰਮ ਸਟਾਰਟ। ਗੈਸ 'ਤੇ ਪੱਕੀ ਰੋਟੀ ਅਤੇ ਚੁੱਲ੍ਹੇ ਜਾਂ ਤੰਦੂਰ 'ਤੇ ਪੱਕੀ ਰੋਟੀ ਦਾ ਟੇਸਟ ਤਾਂ ਬਹੁਤ ਹੀ ਲਹਿਦਾ ਹੁੰਦਾ ਹੈ, ਜਿਨ੍ਹਾਂ ਨੇ ਖਾਧੀਆਂ ਨੇ ਉਹ ਜਾਣਦੇ ਨੇ। ਤਾਂ ਅੱਜ ਹੀ ਮਿੱਟੀ 'ਤੇ ਪੱਕੀ ਰੋਟੀ ਦਾ ਟੇਸਟ ਤਾਂ ਲਹਿਦਾ ਹੀ ਸੀਗਾ, ਬਹੁਤ ਟੇਸਟੀ ਲੱਗੀ, ਬੱਚਿਆਂ ਨੂੰ ਵੀ ਬਹੁਤ ਪਸੰਦ ਆਈ। ਤੁਸੀਂ ਵੀ ਜ਼ਰੂਰ ਟਰਾਈ ਕਰਿਆ ਕਰੋ। ਅਤੇ ਇੱਕ ਨਵੀਂ ਰੈਸਪੀ ਅੱਜ ਲੈ ਕੇ ਆਏ ਹਾਂ ਤੁਹਾਡੇ ਸਾਹਮਣੇ, ਜੋ ਕਿ ਹੈ ਮੈਦੇ ਤੋਂ ਬਣੀ ਹੋਈ। ਤੁਸੀਂ ਹੈਰਾਨ ਹੋਵੋਗੇ ਕਿ ਕੀ ਮੈਦੇ ਦੇ ਅਗੇਂਸਟ ਰਹਿਣ ਵਾਲੀ ਅੱਜ ਮੈਦੇ ਦੀ ਜੋ ਹੈ ਰੈਸਪੀ ਲੈ ਕੇ ਆਈ ਹੈ। ਪਰ ਤੁਸੀਂ ਫਿਕਰ ਨਾ ਕਰਨਾ, ਇਹ ਮੈਦਾ ਮੇਰੇ ਕੋਲ ਪਿਆ ਸੀਗਾ, ਮੈਂ ਸਪੈਸ਼ਲ ਨਹੀਂ ਲੈ ਕੇ ਆਈ। ਐਕਸਪਾਇਰ ਹੋਣ ਤੋਂ ਪਹਿਲਾਂ ਪਹਿਲਾਂ ਜੀ ਆਪਾਂ ਜੋ ਹੈ ਵਰਤਣਾ ਸੀਗਾ। ਸਭ ਤੋਂ ਪਹਿਲਾਂ ਆਪਾਂ ਜੋ ਹੈ ਢਾਈ ਕੱਪ ਮੈਦਾ ਐਡ ਕੀਤਾ ਅਤੇ ਉਸ 'ਚ ਜੋ ਹੈ ਇੱਕ ਕੜਛੀ ਦੇ ਤਕਰੀਬਨ ਜੋ ਹੈ ਘਿਓ ਗਰਮ ਕਰਕੇ ਅਸੀਂ ਜੋ ਹੈ ਇਸ 'ਚ ਐਡ ਕਰਨਾ ਹੈ। ਬਹੁਤ ਹੀ ਚੰਗੀ ਰੈਸਪੀ ਹੈ, ਤੁਸੀਂ ਜ਼ਰੂਰ ਟਰਾਈ ਕਰ ਸਕਦੇ ਹੋ। ਅਤੇ ਇਸ 'ਚ ਜੋ ਹੈ ਕ੍ਰਸ਼ ਕਰਕੇ ਤੁਸੀਂ ਇੱਕ ਚਮਚ ਦੇ ਤਕਰੀਬਨ ਜੋ ਹੈ ਜਵੈਣ ਪਾਣੀ ਹੈ ਅਤੇ ਤੁਸੀਂ ਜੋ ਹੈ ਸਵਾਦ ਅਨੁਸਾਰ ਜੋ ਹੈ ਨਮਕ ਪਾਉਣਾ ਹੈ। ਨਮਕ ਮੈਂ ਪਾਉਂਦੇ ਹੋਏ ਇਸ 'ਚ ਪਤਾ ਨਹੀਂ ਭੁੱਲ ਗਈ ਜਾਂ ਇਹ ਕਲਿੱਪਿੰਗ ਨਹੀਂ ਆਈ, ਪਰ ਤੁਸੀਂ ਨਮਕ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ। ਜੇ ਭੁੱਲ ਗਏ ਹੋ ਤਾਂ ਬਾਅਦ 'ਚ ਵੀ ਜੋ ਹੈ ਉੱਤੇ ਤੁਸੀਂ ਸਪ੍ਰਿੰਕਲ ਕਰਕੇ ਖਾ ਸਕਦੇ ਹੋ। ਅਤੇ ਇੱਧਰ ਜੀ ਆਪਾਂ ਚੰਗੀ ਤਰ੍ਹਾਂ ਜੋ ਹੈ ਆਟੇ ਨੂੰ ਘਿਓ ਨਾਲ ਰਲਾ ਲੈਣਾ ਹੈ ਅਤੇ ਜਦੋਂ ਤੁਸੀਂ ਮੁੱਠੀ 'ਚ ਬੰਦ ਕਰਦੇ ਹੋ ਤਾਂ ਪਤਾ ਲੱਗ ਜਾਂਦਾ ਹੈ ਕਿ ਇਹ ਚੰਗੀ ਤਰ੍ਹਾਂ ਜੋ ਹੈ ਘਿਓ ਅਤੇ ਆਟਾ ਰਲ ਗਿਆ। ਅਤੇ ਇੱਧਰ ਜੀ ਆਪਾਂ ਜੋ ਹੈ ਪਾਣੀ ਐਡ ਕਰਕੇ ਚੰਗੀ ਤਰ੍ਹਾਂ ਇੱਕ ਸਖਤ, ਜਿਵੇਂ ਆਪਾਂ ਪੂਰੀਆਂ ਦਾ ਆਟਾ ਗੁੰਨਦੇ ਹਾਂ, ਉਵੇਂ ਹੀ ਜੋ ਹੈ ਆਟਾ ਗੁੰਨਣਾ ਹੈ। ਬਹੁਤ ਹੀ ਵਧੀਆ ਜੋ ਹੈ ਇਹ ਸ਼ੰਖ ਰੂਪੀ ਜੋ ਹੈ ਅੱਜ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਾਂਗੇ ਅਤੇ ਜੀਅ ਕਰਦਾ ਹੈ ਕਦੇ-ਕਦੇ ਕੁਛ ਨਾ ਕੁਛ ਜੋ ਹੈ ਨਵਾਂ ਟਰਾਈ ਕਰਨ ਦਾ। ਮੈਦਾ ਗੁੰਨ ਕੇ ਜੀ ਆਪਾਂ ਇੱਕ ਡੱਬੀ 'ਚ ਪਾ ਕੇ ਜੋ ਹੈ ਦਸ ਮਿੰਟਾਂ ਲਈ ਰੈਸਟ ਲਈ ਰੱਖ ਦੇਣਾ ਹੈ, ਜਿਸ ਨਾਲ ਕਿ ਮੈਦਾ ਚੰਗੀ ਤਰ੍ਹਾਂ ਸੈੱਟ ਹੋ ਜਾਵੇਗਾ।
ਮੈਦੇ ਦੀਆਂ ਰੋਟੀਆਂ ਹੁਣ ਵੇਲਣੀਆਂ ਨੇ ਜੀ, ਅਤੇ ਰੋਟੀਆਂ ਵੇਲ ਕੇ ਜੋ ਆਪਾਂ ਸ਼ੇਪ ਕੱਟਣੀ ਹੈ ਉਹ ਸਕੁਏਅਰ ਸ਼ੇਪ ਕੱਟਣੀ ਹੈ ਅਤੇ ਚੌਰਸ ਖਾਨੇ ਜੀ ਆਪਾਂ ਕੱਟ ਕਰਾਂਗੇ ਅਤੇ ਉਸ ਤੋਂ ਬਾਅਦ ਜੋ ਹੈ ਕਰਨੀ ਹੈ ਸ਼ੇਪ ਕ੍ਰੀਏਟ। ਅਤੇ ਰੋਟੀ ਦੀਆਂ ਸਾਈਡਾਂ ਜੋ ਹੈ ਆਪਾਂ ਕੱਟ ਕਰ ਦੇਣੀਆਂ ਨੇ ਅਤੇ ਸਾਈਡਾਂ ਦਾ ਆਪਾਂ ਬਣਾਵਾਂਗੇ ਜੀ ਮਟਰ, ਜੋ ਕਿ ਹਰ ਕੋਈ ਜਾਣਦਾ ਹੀ ਹੈ, ਅਤੇ ਆਪਾਂ ਸਾਈਡਾਂ ਵੀ ਵੇਸਟ ਨਹੀਂ ਕਰਨੀਆਂ। ਅਤੇ ਸੇਮ ਦਿੱਤੇ ਗਏ ਅਨੁਸਾਰ ਜੀ ਆਪਾਂ ਸ਼ੇਪ ਕੱਟ ਲਈ ਅਤੇ ਆਪਾਂ ਜੋ ਹੈ ਸਾਈਡ 'ਚ ਇਹ ਕਟਿੰਗ ਜੋ ਰੱਖੀ ਹੋਈ ਹੈ ਇਹ ਵੀ ਯੂਜ਼ ਕਰਾਂਗੇ। ਇਸ ਤੋਂ ਬਾਅਦ ਅਸੀਂ ਜੋ ਹੈ ਇੱਕ ਸ਼ੇਪ ਨੂੰ ਚੱਕਣਾ ਹੈ ਅਤੇ ਉਸ ਨੂੰ ਜੀ ਬਣਾਉਣਾ ਹੈ ਸ਼ੰਖ ਦੀ ਸ਼ੇਪ 'ਚ। ਅਤੇ ਜੋ ਫਰਾਈ ਕਰਨੇ ਨੇ ਉਹ ਬਿਲਕੁਲ ਨੋਰਮਲ ਟੈਂਪਰੇਚਰ 'ਤੇ ਹੀ ਕਰਨੇ ਨੇ, ਜ਼ਿਆਦਾ ਜੋ ਹੈ ਤੇਲ ਗਰਮ ਵੀ ਨਹੀਂ ਹੋਣਾ ਚਾਹੀਦਾ, ਕਿਉਂਕਿ ਸ਼ੇਪਸ ਨੇ ਜੋ ਛੋਟੀਆਂ ਨੇ ਤਾਂ ਇੱਕਦਮ ਹੀ ਜੋ ਸੜ ਜਾਣਗੀਆਂ। ਤਾਂ ਇਸ ਕਰਕੇ ਜੀ ਹੌਲੀ ਹੌਲੀ ਜੋ ਹੈ ਇਹਨਾਂ ਨੂੰ ਫਰਾਈ ਕਰਨਾ ਹੈ ਅਤੇ ਨੋਰਮਲ ਜੋ ਹੈ ਲਾਈਟ ਬਰਾਊਨ ਹੋਣ ਤੱਕ ਹੀ ਇਹਨਾਂ ਨੂੰ ਫਰਾਈ ਕਰਨਾ ਹੈ ਅਤੇ ਬਹੁਤ ਜੋ ਹੈ ਵਧੀਆ ਬਣ ਕੇ ਜੀ ਇਹ ਸਨੈਕਸ ਰੈਡੀ ਨੇ। ਅਤੇ ਹੁਣ ਤਾਂ ਜੀ ਮੋਟੇ ਸੂਟ ਪੈਂਦੇ ਨਹੀਂ, ਗਰਮੀ ਆ ਗਈ ਹੈ ਅਤੇ ਹੁਣ ਤਾਂ ਕੋਟਨ ਦੇ ਸੂਟ ਕੱਢ ਲਓ ਜੀ, ਅਤੇ ਆਪਾਂ ਵੀ ਕੱਢ ਲਏ ਨੇ ਅਤੇ ਗਰਮੀ ਦੀ ਤਿਆਰੀ ਹੋ ਗਈ ਹੈ ਸ਼ੁਰੂ। ਅਤੇ ਇੱਧਰ ਜੀ ਆਪਾਂ ਜੋ ਹੈ ਚੁੱਲ੍ਹੇ ਨੂੰ ਕਰਤਾ ਸੀਗਾ ਸੈੱਟ ਅਤੇ ਫਾਈਨਲੀ ਜੋ ਹੈ ਲੱਗਦਾ ਹੈ ਹੁਣ ਇਸ ਦੀ ਜੋ ਹੈ ਜਗ੍ਹਾ ਮਿਲ ਗਈ ਹੈ ਅਤੇ ਦੇਖਾਂਗੇ ਕਦ ਤੱਕ ਇੱਥੇ ਜੋ ਹੈ ਸੈਟਲਮੈਂਟ ਰੱਖਦੇ ਹਾਂ। ਅਤੇ ਇੱਧਰ ਜੀ ਆਪਾਂ ਜੋ ਹੈ ਮਿੱਟੀ ਦਾ ਪੋਚਾ ਫੇਰਨਾ ਸੀਗਾ ਚੁੱਲ੍ਹੇ 'ਤੇ, ਕਿਉਂਕਿ ਬਹੁਤ ਜੋ ਹੈ ਸਾਫ਼ ਕਰਨ ਦੀ ਲੋੜ ਸੀਗੀ। ਤਾਂ ਮਿੱਟੀ ਜੋ ਹੈ ਭਿਉਂ ਕੇ ਮੈਂ ਸਾਰੀ ਜਗ੍ਹਾ 'ਤੇ ਜੋ ਵੀ ਗੰਦਗੀ ਜਿਹੀ ਲੱਗਦੀ ਸੀਗੀ, ਆਪਾਂ ਜੋ ਹੈ ਪੋਚੇ ਨਾਲ ਚੰਗੀ ਤਰ੍ਹਾਂ ਜੋ ਹੈ ਉੱਥੇ ਮਿੱਟੀ ਦਾ ਪੋਚਾ ਮਾਰਤਾ ਅਤੇ ਇੱਕ ਚੰਗਾ ਜੀ ਆਪਣਾ ਏਰੀਆ ਤਿਆਰ ਹੋ ਗਿਆ ਸੀਗਾ। ਅਤੇ ਹੁਣ ਤਾਂ ਹੋਲੀਆਂ ਤੋਂ ਮਗਰੋਂ ਹੀ ਜੋ ਹੈ ਚੁੱਲ੍ਹੇ ਦੀ ਸਟਾਰਟਿੰਗ ਕਰਾਂਗੇ। ਮੰਮੀ ਨੇ ਕਿਹਾ ਕਿ ਹਜੇ ਨਾ ਸਟਾਰਟ ਕਰਿਓ, ਹੋਲੀਆਂ ਤੋਂ ਬਾਅਦ ਹੀ ਸਟਾਰਟ ਕਰਨੀਆਂ ਨੇ, ਤਾਂ ਆਪਾਂ ਉਵੇਂ ਹੀ ਜੋ ਹੈ ਕਰਾਂਗੇ ਸਟਾਰਟ ਹੋਲੀਆਂ ਤੋਂ ਬਾਅਦ।
ਤਾਂ ਛੋਲੇ ਪਏ ਸੀ ਵਾਧੂ।
ਅੱਜ ਬਣਾਵਾਂਗੇ ਜੀ ਕੜੀ,
ਕੁਛ ਲੈਣੇ।
ਸਵੇਰੇ ਵੀ ਖਾਵਾਂਗੇ ਕੜੀ।
ਦਾਲ ਮੰਗਾ ਲੈਂਦੀ ਫੋਨ ਕਰ।
ਅਤੇ ਮੰਮੀ ਦੀ ਫੇਵਰੇਟ ਹੈ ਕੜ੍ਹੀ, ਬਹੁਤ ਪਸੰਦ ਕਰਦੇ ਨੇ ਅਤੇ ਖੁਸ਼ ਸੀਗੇ ਕਿ ਕੜ੍ਹੀ ਬਣਨੀ ਹੈ ਅੱਜ। ਪਰ ਜੋ ਹੈ ਇਸ ਤੋਂ ਬਾਅਦ ਜੀ ਆਪਾਂ ਜੋ ਹੈ ਕੀਤਾ ਆਪਣਾ ਪਲਾਨ ਕੈਂਸਲ ਅਤੇ ਅਸੀਂ ਬਣਾ ਲਈ ਜੀ ਆਲੂ ਮਟਰ, ਕਿਉਂਕਿ ਕੜ੍ਹੀ ਰਾਤ ਨੂੰ ਕਿਹਾ ਬੱਚਿਆਂ ਨੇ ਕਿ ਨਹੀਂ ਖਾਣੀ, ਤਾਂ ਅਸੀਂ ਜੀ ਡਿਸਾਈਡ ਕੀਤਾ ਕਿ ਮਾਰਨਿੰਗ 'ਚ ਬਣਾਵਾਂਗੇ। ਅਤੇ ਹੁਣ ਜੋ ਬਣਾ ਲੈਂਦੇ ਹਾਂ ਆਲੂ ਮਟਰ ਬਣਾ ਲੈਂਦੇ ਹਾਂ। ਆਲੂ ਕੱਟੇ ਹੋਏ ਸੀਗੇ, ਮਟਰ ਵੀ ਪਏ ਸੀਗੇ, ਤਾਂ ਜੀ ਆਪਾਂ ਜੋ ਹੈ ਆਲੂ ਮਟਰਾਂ ਦੀ ਸਬਜ਼ੀ ਤਿਆਰ ਕਰਤੀ। ਇੱਥੇ ਅਸੀਂ ਕਰ ਰਹੇ ਸੀਗੇ ਮੰਮੀ ਦੇ ਗੋਡਿਆਂ ਦੀ ਗੱਲ, ਜੋ ਕਿ ਟਰੀਟਮੈਂਟ ਕਰਵਾਇਆ ਸੀਗਾ ਅਤੇ ਹੁਣ ਤਾਂ ਕਾਫੀ ਜੋ ਹੈ ਇੰਪਰੂਵਮੈਂਟ ਲੱਗਦੀ ਹੈ, ਪਹਿਲਾਂ ਨਾਲੋਂ ਬਹੁਤ ਫਰਕ ਹੈ। ਪਹਿਲਾਂ ਤਾਂ ਲੱਤਾਂ ਜੋ ਹੈ ਮੰਮੀ ਦੇ ਬਹੁਤ ਜ਼ਿਆਦਾ ਹੀ ਠੀਕ ਨਹੀਂ ਸੀ, ਪਰ ਹੁਣ ਠੀਕ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। YouTube family, ਤੁਹਾਡੇ ਨਾਲ ਅੱਜ ਦਾ ਬਲੌਗ ਸ਼ੇਅਰ ਕੀਤਾ ਤੇ ਬਹੁਤ ਵਧੀਆ ਲੱਗਿਆ। ਜੇ ਤੁਹਾਨੂੰ ਵੀ ਬਲੌਗ ਅੱਜ ਦਾ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟਸ ਤੇ ਸਬਸਕ੍ਰਾਈਬ ਜ਼ਰੂਰ ਕਰਨਾ।
ਏਕੈ ਰੂਪ ਅਨੂਪ ਸਰੂਪਾ ਰੰਕ ਭਇਓ ਰਾਵ ਕਈ ਭੂਪਾ।
ਰ ਨ ਰ ਨ ਰ ਨੂੰ ਰੇ।